ਤੁਸੀਂ ਜਦੋਂ ਕਿਸੇ ਵੀ ਕੰਪਨੀ ਦਾ ਸੋਸ਼ਲ ਮੀਡੀਆ ਪਲੇਟਫਾਰਮ ਦੇਖਦੇ ਹੋ, ਉਹਦੇ ਤੇ ਦੇਖੋ, ਕਈ ਵਾਰੀ ਤਾਂ ਕਈ ਲੱਤਾਂ ਹੀ ਖਿੱਚੀ ਜਾਂਦੇ ਆ ਔਰ ਅਨਐਕਸਪੀਰੀਅੰਸ ਬੰਦਾ ਇਹੀ ਕੁਝ ਕਰੂਗਾ। ਔਰ ਲੋਕ ਇੰਨੇ ਜ਼ਿਆਦਾ ਅਵੇਅਰ ਨਾ ਅਵੇਅਰ ਹੈਗੇ ਆ, ਮਤਲਬ ਤੁਹਾਡੀ ਜੇਬ 'ਚ ਪਿਆ ਪੈਸਾ ਦੱਸ ਦਿੰਦੇ ਵੀ ਕਿੰਨੇ ਕੁ ਪੈਸੇ ਤੁਹਾਡੇ ਕੋਲ ਹੈਗੇ ਆ ਔਰ ਕਿੰਨੀ ਕੁ ਤੁਹਾਡੀ ਔਕਾਤ ਆ। ਔਰ ਜਦੋਂ ਤੁਸੀਂ ਬੋਲਦੇ ਆ ਕਿਸੇ ਬਾਰੇ ਜਾਂ ਕਿਸੇ ਬਾਰੇ ਗੱਲਾਂ ਕਰਦੇ ਆ, ਉਦੋਂ ਤੁਹਾਡੇ ਬਾਰੇ ਦੱਸ ਦਿੰਦੇ ਆ ਵੀ ਇਹ ਬੰਦੇ ਦਾ ਆਪਦਾ ਕਿੱਡਾ ਕੁ ਕਿਰਦਾਰ ਹੈਗਾ। ਬਟ ਚੰਗੇ ਲੋਕ ਸ਼ਾਂਤ ਇਸ ਕਰਕੇ ਹੋ ਜਾਂਦੇ ਕਦੇ-ਕਦੇ ਕਿ ਉਹਨਾਂ ਨੂੰ ਜਿੰਨੇ ਕੰਮ ਦੀ ਜ਼ਰੂਰਤ ਆ, ਉਸ ਤੋਂ ਜ਼ਿਆਦਾ ਉਹਨਾਂ ਕੋਲ ਕੰਮ ਹੈਗਾ। ਸਾਡਾ ਮੇਨ ਨਾ ਇਹਦੇ ਵਿੱਚ ਇਹ ਟੌਪਿਕ ਹੈਗਾ ਕਿ ਅਸੀਂ ਲੋਕਾਂ ਨੂੰ ਦੱਸੀਏ ਕਿ ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਹੋ ਐਜੂਕੇਸ਼ਨ ਲਈ। ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਇੱਕ ਨੈਗੇਟਿਵਿਟੀ ਚੱਲੀ ਵੀ ਕੈਨੇਡਾ 'ਚ ਕੰਮ ਨਹੀਂ ਮਿਲ ਰਿਹਾ, ਆਸਟ੍ਰੇਲੀਆ 'ਚ ਕੰਮ ਨਹੀਂ ਮਿਲ ਰਿਹਾ, ਯੂਕੇ 'ਚ ਕੰਮ ਨਹੀਂ ਮਿਲ ਰਿਹਾ। ਅਸੀਂ ਇਹਨੂੰ ਬਰੀਫ ਕਰਾਂਗੇ ਕਿ ਕੰਮ ਨਹੀਂ ਮਿਲ ਰਿਹਾ ਜਾਂ ਤੁਹਾਡੇ ਬੱਚੇ ਇਸ ਕਾਬਲੀਅਤ ਨਹੀਂ ਹੈਗੀ ਤੁਹਾਡੇ ਬੱਚਿਆਂ 'ਚ ਕੰਮ ਲੈਣ ਦੀ। ਪਰ ਤੁਸੀਂ ਕਿਸੇ ਬੱਚੇ ਨੂੰ ਆਪਣੇ ਨੂੰ ਸਕਿੱਲ ਦਿੱਤੀ ਆ ਕਿ ਉਹ ਬਾਹਰ ਜਾ ਕੇ ਕੰਮ ਕਰ ਲੇ? ਤੁਹਾਡੇ ਬੱਚੇ 'ਚ ਕਾਬਲੀਅਤ ਹੈਗੀ ਆ ਕਿ ਉਹ ਸਵੇਰੇ ਪੰਜ ਚਾਰ ਵਜੇ ਉੱਠਦਾ? ਬੱਚੇ ਨੇ ਪੇਪਰ ਦਿੱਤੇ, ਬੱਚਾ ਉੱਠ ਰਿਹਾ ਤੁਹਾਡਾ ਦਸ ਗਿਆਰਾਂ ਵਜੇ ਬਿਸਤਰੇ ਤੋਂ ਔਰ ਰਿਜ਼ਲਟ ਉਹ ਲੈ ਕੇ ਇਹ ਵੇਟ ਕਰ ਰਿਹਾ ਕਿ ਕਦੋਂ ਸਾਡੇ ਪੇਰੈਂਟਸ ਪੱਚੀ ਤੀਹ ਲੱਖ ਦਾ ਅਰੇਂਜਮੈਂਟ ਕਰਨ ਔਰ ਸਾਨੂੰ ਬਾਹਰ ਭੇਜ ਦੇਣ। ਉਹ ਬੱਚੇ ਨਾ ਜਦੋਂ ਇੱਥੋਂ ਤਾਂ ਕੁਝ ਕਰਕੇ ਨਹੀਂ ਜਾਂਦੇ ਔਰ ਕਿਸੇ ਤਰ੍ਹਾਂ ਦੀ ਸਕਿੱਲ ਨਹੀਂ ਡਿਵੈਲਪ ਕਰਦੇ, ਉੱਥੇ ਜਾ ਕੇ ਉਸ ਕੰਟਰੀ ਨੂੰ ਨਿੰਦਦੇ ਆ। ਅੱਜ ਵੀ ਕੈਨੇਡਾ ਦੇ ਵਿੱਚ ਮੇਰੇ ਕੋਲ ਇਦਾਂ ਦੇ ਬੱਚੇ ਹੈਗੇ ਆ ਜਿਨ੍ਹਾਂ ਨੇ ਕੈਨੇਡਾ ਜਾ ਕੇ ਆਪਣੇ ਨਾਲ ਨਾਲ ਆਪਣੀ ਫੈਮਿਲੀ ਦਾ ਜਿਹੜਾ ਫਿਊਚਰ ਆ, ਉਹ ਸਿਕਿਉਰ ਕਰਤਾ। ਜਿਹੜੇ ਬੱਚੇ ਇੱਥੇ ਕੰਮ ਕਰਦੇ ਜਾਣਗੇ, ਉਹਨਾਂ ਨੂੰ ਨਾ ਤਾਂ ਯੂਕੇ 'ਚ ਦਿੱਕਤ ਆ, ਨਾ ਕੈਨੇਡਾ 'ਚ, ਨਾ ਆਸਟ੍ਰੇਲੀਆ 'ਚ, ਕਿਤੇ ਦਿੱਕਤ ਨਹੀਂ ਹੈਗੀ। ਜਿਹੜੇ ਬੱਚਿਆਂ ਨੂੰ ਸਿਰਫ ਤੁਸੀਂ ਇਹ ਸੋਚ ਰਹੇ ਆ ਵੀ ਉਹਨਾਂ ਨੇ ਪਲੱਸ ਟੂ ਕੀਤੀ ਆ, ਪੀਟੀਈ ਆਈਲੈਟਸ ਕਰਾਇਆ ਤੇ ਤੁਸੀਂ ਹੁਣ ਉਹਨਾਂ ਨੂੰ ਬਾਹਰ ਭੇਜ ਦਿਓ ਤੇ ਬਾਹਰ ਜਾ ਕੇ ਉਹ ਤੁਹਾਨੂੰ ਪੈਸਾ ਭੇਜ ਦੇਣ, ਇਦਾਂ ਨਹੀਂ ਹੋ ਸਕਦਾ। ਉਹਨਾਂ ਲਈ ਸਰਵਾਈਵ ਕਰਨਾ ਔਖਾ ਹੋ ਜਾਊਗਾ। ਜੇ ਤੁਹਾਡੇ ਬੱਚੇ ਕੋਲੇ ਦੋ ਮਹੀਨੇ ਟਾਈਮ ਆ, ਚਾਰ ਮਹੀਨੇ ਟਾਈਮ ਆ, ਉੱਥੇ ਜਾ ਕੇ ਵੀ ਤਾਂ ਆਪਾਂ ਰੈਸਟੋਰੈਂਟਾਂ ਦੇ ਭਾਂਡੇ ਮਾਂਜਣੇ ਹੀ ਆ ਨਾ। ਇੱਥੇ ਕਿਸੇ ਕੈਫੇ ਤੇ ਲੱਗ ਜਾਓ, ਕੋਈ ਕਾਫੀ ਬਣਾਉਣੀ ਸਿੱਖ ਲਓ, ਕਿਸੇ ਰੈਸਟੋਰੈਂਟ ਤੇ ਲੱਗ ਜਾਓ, ਕੋਈ ਆਈਟਮ ਬਣਾਉਣੀ ਸਿੱਖ ਲਓ, ਕੋਈ ਫੂਡ ਬਣਾਉਣਾ ਸਿੱਖ ਲਓ। ਉੱਥੇ ਜਾ ਕੇ ਜਦੋਂ ਇਹ ਬੱਚੇ ਜਾਂਦੇ ਆ ਸਾਡੇ, ਜਿਨ੍ਹਾਂ ਨੂੰ ਕੋਈ ਸਕਿੱਲ ਨਹੀਂ ਹੈਗੀ, ਜਿਹੜੇ ਪਲੱਸ ਟੂ ਦੇ ਵਿੱਚ ਸਿਰਫ ਇਹ ਦੇਖਿਆ ਕਿ ਚੰਗੀਆਂ ਗੱਡੀਆਂ ਹੈਗੀਆਂ ਕੈਨੇਡਾ 'ਚ, ਚੰਗੇ ਮੋਬਾਈਲ ਫੋਨ ਹੈਗੇ ਆ, ਤੁਹਾਨੂੰ ਆਜ਼ਾਦੀ ਮਿਲ ਰਹੀ ਆ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਹੈ ਨਹੀਂ, ਇਹ ਸੋਚ ਕੇ ਜਾਂਦੇ ਆ, ਉਹ ਬੱਚੇ ਕਦੇ ਕਾਮਯਾਬ ਨਹੀਂ ਹੁੰਦੇ। ਔਰ ਜਿਹੜੇ ਬੱਚੇ ਇੱਥੋਂ ਕੋਈ ਸਕਿੱਲ ਲੈ ਕੇ ਜਾਣਗੇ, ਜਿਹੜੇ ਇਹ ਸੋਚਣਗੇ ਵੀ ਸਾਡੇ ਪੇਰੈਂਟਸ ਨੇ ਪੈਸਾ ਕਿੱਥੋਂ ਲੈ ਕੇ ਆਂਦਾ। ਤੁਸੀਂ ਅੱਜ ਕਿਸੇ ਆੜ੍ਹਤੀਏ ਕੋਲੇ ਜਾ ਰਹੇ ਹੋ ਤੇ ਆਪਦੇ ਬੱਚੇ ਨੂੰ ਲੈ ਕੇ ਜਾਓ ਨਾਲ, ਕਿੰਨਾ ਟਾਈਮ ਬਾਹਰ ਬੈਠ ਕੇ ਵੇਟ ਕਰਦੇ ਹੋ ਔਰ ਕਿੰਨੇ ਟਾਈਮ ਵੇਟ ਕਰਨ ਤੋਂ ਬਾਅਦ ਕਿੰਨੇ ਦਿਨਾਂ 'ਚ ਤੁਹਾਨੂੰ ਉਹ ਪੈਸੇ ਦੇਊਗਾ ਜਿਹੜੇ ਤੁਹਾਡੇ ਬੱਚੇ ਤੇ ਖਰਚਣੇ ਆ। ਬੱਚੇ ਨੂੰ ਤਾਂ ਪਤਾ ਹੀ ਨਹੀਂ ਨਾ ਕਿ ਪੈਸਾ ਕਿੱਥੋਂ ਆ ਰਿਹਾ। ਜਦੋਂ ਬੱਚੇ ਨੂੰ ਪਤਾ ਹੋਊਗਾ ਵੀ ਸਾਡੇ ਪੇਰੈਂਟਸ ਕਿੱਦਾਂ ਪੈਸਾ ਕਮਾ ਕੇ ਸਾਡੇ ਤੇ ਲਾਉਂਦੇ ਆ, ਤਾਂ ਜ਼ਰੂਰ ਉਹ ਕਾਮਯਾਬ ਹੋਣਗੇ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਵਿਦੇਸ਼ੀ ਕੰਟਰੀਆਂ ਦੇ ਵਿੱਚ ਜਾਂ ਵਿਦੇਸ਼ੀ ਮੁਲਕਾਂ ਦੇ ਵਿੱਚ ਜਦੋਂ ਵੀ ਕੋਈ ਰੂਲ ਚੇਂਜ ਹੁੰਦੇ ਆ ਜਾਂ ਨੌਜਵਾਨ ਜੋ ਜਾਣਾ ਚਾਹੁੰਦੇ ਆ, ਉਹਨਾਂ ਨੂੰ ਕਿਵੇਂ ਸੌਖਾ ਹੋ ਸਕਦਾ ਹੈ, ਕਿਹੜੇ ਕੋਰਸਾਂ ਨਾਲ ਈਜ਼ੀਲੀ ਬਾਹਰ ਜਾਇਆ ਜਾ ਸਕਦਾ ਹੈ, ਇਸ ਤਮਾਮ ਗੱਲਾਂ ਬਾਤਾਂ ਨੂੰ ਲੈ ਕੇ ਆਪਣੇ ਨਾਲ ਹਰ ਵਾਰ ਦੀ ਤਰ੍ਹਾਂ ਵੀਜ਼ਾ ਵੇਵ ਦੇ ਐਕਸਪਰਟ ਹੈ ਜੋ ਸਿਮਰਜੀਤ ਸਿੰਘ ਭੁੱਲਰ ਆਪਣੇ ਨਾਲ ਅੱਜ ਵੀ ਹੋਣਗੇ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜੋ ਨੌਜਵਾਨ ਹੁਣ ਜਾਣਾ ਚਾਹੁੰਦੇ ਆ ਬਾਹਰ, ਉਹਨਾਂ ਲਈ ਕਿਵੇਂ ਈਜ਼ੀ ਹੈ ਤੇ ਕਿਹੜੇ ਕੋਰਸਾਂ ਨਾਲ ਉਹ ਜਾ ਸਕਦੇ ਆ? ਜਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਇਹ ਵੀਡੀਓਜ਼ ਵਾਇਰਲ ਹੋ ਰਹੀਆਂ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਜਾਂ ਤੁਹਾਨੂੰ ਕੋਈ ਖਾਲੀ ਚੈੱਕ ਤੱਕ ਨਹੀਂ ਦੇਣੇ ਪੈਣਗੇ, ਕੀ ਉਹਨਾਂ 'ਚ ਕੁਝ ਸੱਚਾਈ ਹੈਗੀ ਹੈ? ਇਹਨਾਂ ਨੂੰ ਗੱਲਾਂ ਬਾਤਾਂ ਨੂੰ ਲੈ ਕੇ ਆਪਾਂ ਵੀਜ਼ਾ ਵੇਵ ਦੇ ਜੋ ਐਕਸਪਰਟ ਹੈ ਸਿਮਰਜੀਤ ਸਿੰਘ ਭੁੱਲਰ ਆਪਣੇ ਨਾਲ ਹੈ, ਕਰਦੇ ਹਾਂ ਗੱਲਬਾਤ। ਸਿਮਰਜੀਤ, ਪਹਿਲਾਂ ਤਾਂ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਮੀਗ੍ਰੇਸ਼ਨ ਨਾਲ ਜੁੜੀਆਂ ਜਾਣਕਾਰੀਆਂ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਟਾਈਮ ਟੂ ਟਾਈਮ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਹੈਗਾ। ਔਰ ਲੋਕੀ ਵੀ ਤੁਹਾਡੀਆਂ ਵੀਡੀਓ ਦੇਖ ਕੇ ਅਵੇਅਰ ਹੋਣ, ਇਹ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ।
ਸੋ ਭੁੱਲਰ ਸਾਹਿਬ, ਬੜੀ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਿਹਾ ਵੀ ਸਾਰੇ ਪੈਸੇ ਹੀ ਵੀਜ਼ੇ ਤੋਂ ਬਾਹਰ, ਕੋਈ ਚੈੱਕ ਦੇਣ ਦੀ ਲੋੜ ਨਹੀਂ ਗੀ, ਕੁਝ ਵੀ ਮਤਲਬ ਤੁਹਾਨੂੰ ਕੈਸ਼ ਕਰਨ ਦੀ ਲੋੜ ਨਹੀਂ ਗੀ, ਕੀ ਕੋਈ ਸੱਚਾਈ ਹੈਗੀ ਆ? ਪਹਿਲਾਂ ਇਹ ਬਹੁਤ ਸੁਣਿਆ ਜਾਂਦਾ ਸੀਗਾ, ਪਰ ਹੁਣ ਨਵੇਂ ਨਵੇਂ ਮੁੰਡੇ ਆ ਕੇ ਪਾ ਰਹੇ, ਪੁਰਾਣੇ ਸ਼ਾਂਤ ਹੋ ਗਏ ਆ ਸਾਰੇ।
ਬਿਲਕੁਲ ਜੀ, ਪੀ ਜਿਹੜੇ ਇਹ ਜਿਹੜੀ ਇੱਕ ਆਪਾਂ ਐਡ ਦੇਖਦੇ ਬਹੁਤ ਜ਼ਿਆਦਾ ਜਿਹੜੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਇਹ ਹੈ ਤਾਂ ਸੱਚਾਈ ਹੈਗੀ ਆ।
ਹੂੰ
ਇਹਦੇ ਵਿੱਚ ਕੰਸਲਟੈਂਟ ਦੀ ਆਪਣੀ ਇਨਵੈਸਟਮੈਂਟ ਹੁੰਦੀ ਆ ਪਰਸਨਲ।
ਹੂੰ
ਇਨਵੈਸਟਮੈਂਟ ਕਰਨ ਤੋਂ ਬਾਅਦ ਤੁਹਾਡੇ ਤੋਂ ਜਿਹੜੇ ਪੈਸੇ ਹੈਗੇ ਉਸ ਟਾਈਮ ਤੇ ਲਏ ਜਾਂਦੇ ਆ। ਔਰ ਬਹੁਤ ਸਾਰੇ ਲੋਕਾਂ ਦੇ ਕੋਲੇ ਜਿਹੜੇ ਪੈਸੇ ਹੈਗੇ ਆ ਉਹਨਾਂ ਨੇ ਅਰੇਂਜ ਕਰਨੇ ਹੁੰਦੇ ਆ ਜਦੋਂ ਉਹਨਾਂ ਦਾ ਵੀਜ਼ਾ ਆ ਜਾਂਦਾ।
ਠੀਕ ਹੈ।
ਔਰ ਬਹੁਤ ਸਾਰੇ ਲੋਕ ਇਹ ਚੀਜ਼ ਦਾ ਫਾਇਦਾ ਵੀ ਚੱਕਦੇ ਆ, ਜਿਹੜੇ ਇਸ ਲਾਈਨ ਦੇ ਵਿੱਚ ਕੰਮ ਕਰਦੇ ਉਹ ਬਹੁਤ ਵੱਡੇ ਪੈਕੇਜ ਜਿਹੜੇ ਹੈਗੇ ਉਹ ਵੇਚਦੇ ਆ।
ਹੂੰ
ਔਰ ਪੇਰੈਂਟਸ ਨੂੰ ਅਵੇਅਰ ਹੋਣ ਦੀ ਲੋੜ ਆ। ਦੋਨੋਂ ਆਪਸ਼ਨਾਂ ਹੀ ਹੁੰਦੀਆਂ ਕਿ ਜੇ ਤਾਂ ਤੁਹਾਡੇ ਕੋਲੇ ਆਪਣਾ ਪੈਸਾ ਹੈਗਾ, ਤੁਸੀਂ ਆਪਣੇ ਬੱਚੇ ਤੇ ਆਪ ਇਨਵੈਸਟਮੈਂਟ ਕਰੋ।
ਹੂੰ
ਜੇ ਤੁਹਾਡੇ ਕੋਲੇ ਜੇ ਕੋਈ ਚੀਜ਼ ਵੇਚਣੀ ਹੈਗੀ ਆ ਤਾਂ ਉਹ ਆਫਟਰ ਵੀਜ਼ਾ ਵਾਲੀ ਆਪਸ਼ਨ ਵੀ ਹੈਗੀ ਆ ਕਿ ਜੇ ਤੁਹਾਡਾ ਕੋਈ ਰਿਸਕ ਨਹੀਂ ਹੈਗਾ, ਤੁਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਉਹਦੇ ਨਾਲ ਦੋਨੋਂ ਚੀਜ਼ਾਂ ਜੁੜੀਆਂ ਹੋਈਆਂ, ਬਟ ਅਵੇਅਰਨੈਸ ਬਹੁਤ ਜ਼ਰੂਰੀ ਆ ਵੀ ਤੁਹਾਡਾ ਖਰਚਾ ਕਿੰਨਾ ਆ ਰਿਹਾ, ਤੁਸੀਂ ਆਫਟਰ ਵੀਜ਼ਾ ਕਿੰਨਾ ਪੇ ਕਰ ਰਹੇ ਹੋ, ਤੁਹਾਡਾ ਕੋਰਸ ਕੀ ਹੈ, ਤੁਹਾਡੀ ਐਜੂਕੇਸ਼ਨ ਅੱਗੇ ਜਿਹੜੀ ਲੈ ਕੇ ਜਾ ਰਹੇ ਹੋ ਕਿਹੜੀ ਹੈਗੀ ਆ, ਔਰ ਤੁਹਾਡੀ ਯੂਨੀਵਰਸਿਟੀ ਕਿਹੜੀ ਹੈਗੀ ਆ।
ਹੂੰ
ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਜਦੋਂ ਤੁਸੀਂ ਕਹਿ ਦਿੰਦੇ ਆ ਕਿ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਤੇ ਤੁਹਾਨੂੰ ਪਤਾ ਹੀ ਨਾ ਹੋਵੇ ਤੁਹਾਡੀ ਯੂਨੀਵਰਸਿਟੀ ਕਿਹੜੀ ਆ, ਤੁਹਾਡਾ ਕੋਰਸ ਕਿਹੜਾ, ਤੁਹਾਡਾ ਬੱਚਾ ਜਾ ਕੇ ਉੱਥੇ ਸਰਵਾਈਵ ਕਿੱਦਾਂ ਕਰੂਗਾ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਣੀਆਂ। ਔਰ ਪੁਰਾਣੇ ਲੋਕ ਜਿਹੜੇ ਹੈਗੇ ਆ ਉਹ ਸ਼ਾਂਤ ਜ਼ਰੂਰ ਹੈਗੇ ਆ, ਬਟ ਉਹਨਾਂ ਕੋਲੇ ਜਿੰਨਾ ਕੁ ਕੰਮ ਚਾਹੀਦਾ ਉਸ ਤੋਂ ਜ਼ਿਆਦਾ ਕੰਮ ਹੈਗਾ ਉਹਨਾਂ ਲੋਕਾਂ ਕੋਲੇ, ਔਰ ਕੰਮ ਉਹਨਾਂ ਦਾ ਬਹੁਤ ਵਧੀਆ ਚੱਲ ਰਿਹਾ। ਔਰ ਨਵੇਂ ਲੋਕ ਜਿਹੜੇ ਹੈਗੇ ਆ, ਐਡਵਰਟਾਈਜ਼ਮੈਂਟ ਦੇਣਾ ਹਰ ਇੱਕ ਬੰਦੇ ਦਾ ਹੱਕ ਹੈਗਾ ਕਿ ਐਡਵਰਟਾਈਜ਼ਮੈਂਟ ਹਰ ਇੱਕ ਬੰਦਾ ਦੇ ਸਕਦਾ।
ਹੂੰ
ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਲਾਈਨ ਦੇ ਵਿੱਚ ਆਏ ਸੀ ਔਰ ਹੁਣ ਤੱਕ ਅਸੀਂ ਸਟੇਬਲ ਹੈਗੇ ਆ। ਔਰ ਅਸੀਂ ਤੁਸੀਂ ਦੇਖਿਆ ਹੋਣਾ ਵੀ ਸਾਡੇ ਕੋਲੇ ਅੱਜ ਵੀ ਓਨਾ ਹੀ ਰਸ਼ ਹੈਗਾ, ਓਨਾ ਹੀ ਸਟੂਡੈਂਟ ਹੈਗਾ, ਓਨੇ ਹੀ ਲੋਕ ਸਾਡੇ ਨਾਲ ਜੁੜੇ ਹੋਏ ਆ, ਕਿਉਂਕਿ ਅਸੀਂ ਇਹ ਜਿਹੜਾ ਬਿਜ਼ਨਸ ਹੈਗਾ ਇਹ ਬੜੀ ਇਮਾਨਦਾਰੀ ਨਾਲ ਕੀਤਾ ਹੁਣ ਤੱਕ।
ਹੂੰ
ਔਰ ਸਾਡਾ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਪਲੇਟਫਾਰਮ ਖੋਲਦਾ, YouTube ਖੋਲਦਾ, Instagram ਖੋਲਦਾ, ਉਹਦੇ ਤੇ ਸਭ ਤੋਂ ਜ਼ਿਆਦਾ ਰਿਜ਼ਲਟ ਸ਼ੋ ਹੁੰਦੇ ਆ। ਜੇ ਅਸੀਂ ਆਪਣੀ ਐਡਵਰਟਾਈਜ਼ਮੈਂਟ ਕਰਦੇ ਆ ਤਾਂ ਉਹ ਸਾਡਾ ਫਰਜ਼ ਹੈਗਾ, ਸਾਡਾ ਹੱਕ ਹੈਗਾ ਲੋਕਾਂ ਨੂੰ ਟਾਈਮ ਟੂ ਟਾਈਮ ਅਵੇਅਰ ਕਰਨ ਵਾਸਤੇ। ਬਟ ਤੁਸੀਂ ਜਦੋਂ ਕਿਸੇ ਵੀ ਕੰਪਨੀ ਦਾ ਸੋਸ਼ਲ ਮੀਡੀਆ ਪਲੇਟਫਾਰਮ ਦੇਖਦੇ ਹੋ, ਉਹਦੇ ਤੇ ਦੇਖੋ ਕਈ ਵਾਰੀ ਤਾਂ ਕਈ ਲੱਤਾਂ ਹੀ ਖਿੱਚੀ ਜਾਂਦੇ ਆ।
ਮੈਂ ਉਸੇ ਉਹੀ ਹਾਂ ਲੱਤਾਂ ਹੀ।
ਹਾਂ ਹਾਂ, ਕਈ ਬੰਦੇ ਤਾਂ ਕਿਸੇ ਦੀਆਂ ਲੱਤਾਂ ਹੀ ਖਿੱਚੀ ਜਾਂਦੇ ਆ। ਔਰ ਅਨਐਕਸਪੀਰੀਅੰਸ ਬੰਦਾ ਇਹੀ ਕੁਝ ਕਰੂਗਾ। ਜਿਹੜਾ ਐਕਸਪੀਰੀਅੰਸ ਵਾਲਾ ਬੰਦਾ ਉਹ ਤੁਹਾਨੂੰ ਰਿਜ਼ਲਟ ਦਿਖਾਊਗਾ, ਜਿਹੜਾ ਅਨਐਕਸਪੀਰੀਅੰਸ ਬੰਦਾ ਹੈਗਾ ਉਹ ਇਦਾਂ ਦੀਆਂ ਵੀਡੀਓ ਪਾਈ ਜਾਊਗਾ ਜਿੰਨਾ ਵੀਡੀਓ ਦਾ ਕੋਈ ਮਤਲਬ ਨਹੀਂ ਬਣਦਾ।
ਔਰ ਲੋਕ ਇੰਨੇ ਜ਼ਿਆਦਾ ਅਵੇਅਰ ਅਵੇਅਰ ਹੈਗੇ ਆ, ਮਤਲਬ ਤੁਹਾਡੀ ਜੇਬ 'ਚ ਪਿਆ ਪੈਸਾ ਦੱਸ ਦਿੰਦੇ ਵੀ ਕਿੰਨੇ ਕੁ ਪੈਸੇ ਤੁਹਾਡੇ ਕੋਲ ਹੈਗੇ ਆ ਔਰ ਕਿੰਨੀ ਕੁ ਤੁਹਾਡੀ ਔਕਾਤ ਆ।
ਹੂੰ
ਔਰ ਜਦੋਂ ਤੁਸੀਂ ਬੋਲਦੇ ਆ ਕਿਸੇ ਬਾਰੇ ਜਾਂ ਕਿਸੇ ਬਾਰੇ ਗੱਲਾਂ ਕਰਦੇ ਆ, ਉਦੋਂ ਤੁਹਾਡੇ ਬਾਰੇ ਦੱਸ ਦਿੰਦੇ ਆ ਵੀ ਇਹ ਬੰਦੇ ਦਾ ਆਪਦਾ ਕਿੱਡਾ ਕੁ ਕਿਰਦਾਰ ਹੈਗਾ। ਉਹ ਲੋਕੀ ਸਿਰਫ ਆਪਣਾ ਕਿਰਦਾਰ ਦਿਖਾਉਂਦੇ ਆ, ਬਟ ਚੰਗੇ ਲੋਕ ਸ਼ਾਂਤ ਇਸ ਕਰਕੇ ਹੋ ਜਾਂਦੇ ਆ ਕਦੇ-ਕਦੇ ਕਿ ਉਹਨਾਂ ਨੂੰ ਜਿੰਨੇ ਕੰਮ ਦੀ ਜ਼ਰੂਰਤ ਆ, ਉਸ ਤੋਂ ਜ਼ਿਆਦਾ ਉਹਨਾਂ ਕੋਲ ਕੰਮ ਹੈਗਾ। ਔਰ ਐਡਵਰਟਾਈਜ਼ਮੈਂਟ ਤਾਂ ਹਰ ਇੱਕ ਬੰਦੇ ਦਾ ਫਰਜ਼ ਹੈਗਾ, ਔਰ ਉਹ ਐਡਵਰਟਾਈਜ਼ਮੈਂਟ ਜਿਹੜੀ ਹੈਗੀ ਹੈ, ਰਿਜ਼ਲਟ ਨਾਲ ਜ਼ਿਆਦਾ ਸ਼ੋਅ ਹੁੰਦੀ ਆ, ਕੱਲੀਆਂ ਬੋਲ ਕੇ ਵੀਡੀਓ ਪਾਉਣ ਨਾਲ ਨਹੀਂ। ਰਿਜ਼ਲਟ ਦਿਖਾਓਗੇ ਤਾਂ ਲੋਕ ਆਪੇ ਅਵੇਅਰ ਵੀ ਹੋਣਗੇ, ਅਟਰੈਕਟ ਵੀ ਹੋਣਗੇ ਔਰ ਤੁਹਾਡੇ ਨਾਲ ਜੁੜਨਗੇ ਵੀ।
ਟ੍ਰੈਂਡ ਚੇਂਜ ਹੋ ਰਿਹਾ ਹੈ? ਜਿਹੜਾ ਬਾਹਰ ਜਾਣ ਦਾ ਹੁਣ ਟ੍ਰੈਂਡ ਹੈ, ਘਟ ਰਿਹਾ ਕਿ ਉਹ ਉੱਥੇ ਦੀ ਉੱਥੇ ਸਟੇਬਲ ਹੈ?
ਸਾਡਾ ਮੇਨ ਨਾ ਇਹਦੇ ਵਿੱਚ ਇਹ ਟੌਪਿਕ ਹੈਗਾ ਕਿ ਅਸੀਂ ਲੋਕਾਂ ਨੂੰ ਦੱਸੀਏ ਕਿ ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਹੋ ਐਜੂਕੇਸ਼ਨ ਲਈ।
ਹੂੰ ਹੂੰ।
ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਇੱਕ ਨੈਗੇਟਿਵਿਟੀ ਚੱਲੀ ਵੀ ਕੈਨੇਡਾ 'ਚ ਕੰਮ ਨਹੀਂ ਮਿਲ ਰਿਹਾ, ਆਸਟ੍ਰੇਲੀਆ 'ਚ ਕੰਮ ਨਹੀਂ ਮਿਲ ਰਿਹਾ, ਯੂਕੇ 'ਚ ਕੰਮ ਨਹੀਂ ਮਿਲ ਰਿਹਾ। ਅਸੀਂ ਇਹਨੂੰ ਬਰੀਫ ਕਰਾਂਗੇ ਕਿ ਕੰਮ ਨਹੀਂ ਮਿਲ ਰਿਹਾ ਜਾਂ ਤੁਹਾਡੇ ਬੱਚੇ ਇਸ ਕਾਬਲੀਅਤ ਨਹੀਂ ਹੈਗੀ ਤੁਹਾਡੇ ਬੱਚਿਆਂ 'ਚ ਕੰਮ ਲੈਣ ਦੀ।
ਹੂੰ
ਤੁਸੀਂ ਬੱਚੇ ਨੂੰ ਪਲੱਸ ਟੂ ਕਰਾਈ, ਦੋ ਹਜ਼ਾਰ ਪੱਚੀ ਦੇ ਰਿਜ਼ਲਟ ਆਏ, ਰਿਜ਼ਲਟ ਆਏ ਵੀ ਨਹੀਂ, ਉਸ ਤੋਂ ਪਹਿਲਾਂ ਤੁਸੀਂ ਆਪਣੇ ਬੱਚੇ ਨੂੰ ਪੀਟੀਈ ਆਈਲੈਟਸ ਵਾਲੇ ਪਾਸੇ ਲਾਤਾ।
ਹੂੰ
ਚੰਗੀ ਗੱਲ ਹੈਗੀ ਆ ਕਿ ਤੁਸੀਂ ਬੱਚੇ ਦਾ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ। ਤੁਸੀਂ ਸੋਚਦੇ ਹੋ ਵੀ ਸਾਡਾ ਬੱਚਾ ਜਿਹੜਾ ਲੈਂਗੁਏਜ ਕੋਰਸ ਕਰਕੇ ਰੈਡੀ ਹੋ ਜਾਏ ਬਾਹਰ ਜਾਣ ਵਾਸਤੇ।
ਬਿਲਕੁਲ
ਪਰ ਤੁਸੀਂ ਕਿਸੇ ਬੱਚੇ ਨੂੰ ਆਪਣੇ ਨੂੰ ਸਕਿੱਲ ਦਿੱਤੀ ਆ ਕਿ ਉਹ ਬਾਹਰ ਜਾ ਕੇ ਕੰਮ ਕਰ ਲੇ?
ਹੂੰ
ਤੁਹਾਡੇ ਬੱਚੇ 'ਚ ਕਾਬਲੀਅਤ ਹੈਗੀ ਆ ਕਿ ਉਹ ਸਵੇਰੇ ਪੰਜ ਚਾਰ ਵਜੇ ਉੱਠਦਾ?
ਹੂੰ
ਬੱਚੇ ਨੇ ਪੇਪਰ ਦਿੱਤੇ, ਬੱਚਾ ਉੱਠ ਰਿਹਾ ਤੁਹਾਡਾ ਦਸ ਗਿਆਰਾਂ ਵਜੇ ਬਿਸਤਰੇ ਤੋਂ ਔਰ ਰਿਜ਼ਲਟ ਉਹ ਲੈ ਕੇ ਇਹ ਵੇਟ ਕਰ ਰਿਹਾ ਕਿ ਕਦੋਂ ਸਾਡੇ ਪੇਰੈਂਟਸ ਪੱਚੀ ਤੀਹ ਲੱਖ ਦਾ ਅਰੇਂਜਮੈਂਟ ਕਰਨ ਔਰ ਸਾਨੂੰ ਬਾਹਰ ਭੇਜ ਦੇਣ।
ਹੂੰ
ਔਰ ਬੱਚਿਆਂ ਦੇ ਵਿੱਚ ਇਹ ਸਕਿੱਲ ਹੈਗੀ ਆ ਕਿ ਉੱਥੇ ਜਾ ਕੇ ਉਹ ਫੇਸ ਕਰ ਸਕਦੇ ਇਹਨਾਂ ਚੀਜ਼ਾਂ ਨੂੰ, ਕਿ ਉਹ ਸਵੇਰੇ ਚਾਰ ਵਜੇ ਉੱਠਣਗੇ, ਉਹ ਸਵੇਰੇ ਪੰਜ ਵਜੇ ਉੱਠਣਗੇ, ਰਾਤ ਰਾਤ ਜਾਗਣਗੇ? ਉਹ ਬੱਚੇ ਨਾ ਜਦੋਂ ਇੱਥੋਂ ਤਾਂ ਕੁਝ ਕਰਕੇ ਨਹੀਂ ਜਾਂਦੇ ਔਰ ਕਿਸੇ ਤਰ੍ਹਾਂ ਦੀ ਸਕਿੱਲ ਨਹੀਂ ਡਿਵੈਲਪ ਕਰਦੇ, ਉੱਥੇ ਜਾ ਕੇ ਉਸ ਕੰਟਰੀ ਨੂੰ ਨਿੰਦਦੇ ਆ।
ਹੂੰ ਹੂੰ
ਅੱਜ ਵੀ ਕੈਨੇਡਾ ਦੇ ਵਿੱਚ ਮੇਰੇ ਕੋਲ ਇਦਾਂ ਦੇ ਬੱਚੇ ਹੈਗੇ ਆ ਜਿਨ੍ਹਾਂ ਨੇ ਕੈਨੇਡਾ ਜਾ ਕੇ ਆਪਣੇ ਨਾਲ ਨਾਲ ਆਪਣੀ ਫੈਮਿਲੀ ਦਾ ਜਿਹੜਾ ਫਿਊਚਰ ਆ, ਉਹ ਸਿਕਿਉਰ ਕਰਤਾ।
ਹੂੰ
ਬੜੇ ਬੱਚੇ ਹੈਗੇ ਜਿਨ੍ਹਾਂ ਨੇ ਇਸ ਲੈਵਲ ਦਾ ਟੈਕਸ ਭਰਿਆ ਕਿ ਆਪਣੇ ਪੇਰੈਂਟਸ ਦਾ ਸੁਪਰ ਵੀਜ਼ਾ ਲੈ ਲਿਆ।
ਹੂੰ
ਮੇਰਾ ਹੀ ਇੱਕ ਇਦਾਂ ਦਾ ਬੱਚਾ ਹੈਗਾ, ਬਹੁਤ ਨਾਰਮਲ ਜਿਹੀ ਫੈਮਿਲੀ ਦੇ, ਹੋ ਸਕਦਾ ਥੋੜੀ ਬਹੁਤੀ ਜ਼ਮੀਨ ਹੋਵੇ, ਹੋ ਸਕਦਾ ਥੋੜੀ ਬਹੁਤੀ ਜ਼ਮੀਨ ਨਾ ਹੋਵੇ, ਸਾਦਿਕ ਦੇ ਵਿੱਚ ਇੱਕ ਪੈਟਰੋਲ ਸਟੇਸ਼ਨ ਤੇ ਜੌਬ ਕਰਦਾ।
ਹੂੰ
ਕੈਨੇਡਾ ਗਿਆ ਤੇ ਮੈਨੂੰ ਨਹੀਂ ਲੱਗਦਾ ਉਹ ਦਸ ਦਿਨ ਵੀ ਵਿਹਲਾ ਰਿਹਾ ਹੋਣਾ ਉੱਥੇ।
ਹੂੰ
ਔਰ ਕੈਨੇਡਾ ਜਾ ਕੇ ਇਸ ਟਾਈਮ ਉਹ ਆਪਣੇ ਪੇਰੈਂਟਸ ਨੂੰ ਇੰਨਾ ਕੁ ਖੁਸ਼ ਕੀਤਾ ਉਹਨੇ। ਪੈਸਾ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਪੱਚੀ ਤੀਹ ਲੱਖ ਰੁਪਇਆ ਲਾ ਕੇ ਜਾ ਰਹੇ ਆ ਤੇ ਤੁਹਾਡਾ ਪੇਰੈਂਟਸ ਆਸ ਤਾਂ ਕਰਦਾ ਕਿ ਤੁਸੀਂ ਉੱਥੋਂ ਕੁਛ ਨਾ ਕੁਛ ਉਹਨਾਂ ਨੂੰ ਭੇਜੋ, ਉਹ ਜਿਹੜਾ ਪੈਸਾ ਇੱਥੋਂ ਲਾਇਆ ਉਹ ਪੈਸੇ ਨੂੰ ਉਤਾਰਨ।
ਬਿਲਕੁਲ
ਉਹ ਬੱਚੇ ਸੈੱਟ ਆ। ਜਿਹੜੇ ਬੱਚੇ ਇੱਥੇ ਕੰਮ ਕਰਦੇ ਜਾਣਗੇ, ਉਹਨਾਂ ਨੂੰ ਨਾ ਤਾਂ ਯੂਕੇ 'ਚ ਦਿੱਕਤ ਆ, ਨਾ ਕੈਨੇਡਾ 'ਚ, ਨਾ ਆਸਟ੍ਰੇਲੀਆ 'ਚ, ਕਿਤੇ ਦਿੱਕਤ ਨਹੀਂ ਹੈਗੀ। ਜਿਹੜੇ ਬੱਚਿਆਂ ਨੂੰ ਸਿਰਫ ਤੁਸੀਂ ਇਹ ਸੋਚ ਰਹੇ ਆ ਵੀ ਉਹਨਾਂ ਨੇ ਪਲੱਸ ਟੂ ਕੀਤੀ ਆ, ਪੀਟੀਈ ਆਈਲੈਟਸ ਕਰਾਇਆ ਤੇ ਤੁਸੀਂ ਹੁਣ ਉਹਨਾਂ ਨੂੰ ਬਾਹਰ ਭੇਜ ਦਿਓ ਤੇ ਬਾਹਰ ਜਾ ਕੇ ਉਹ ਤੁਹਾਨੂੰ ਪੈਸਾ ਭੇਜ ਦੇਣ, ਇਦਾਂ ਨਹੀਂ ਹੋ ਸਕਦਾ। ਉਹਨਾਂ ਲਈ ਸਰਵਾਈਵ ਕਰਨਾ ਔਖਾ ਹੋ ਜਾਊਗਾ।
ਅਸੀਂ ਪੇਰੈਂਟਸ ਨੂੰ ਇਹ ਅਪੀਲ ਕਰਦੇ ਹਾਂ, ਆਪਣੇ ਬੱਚੇ 'ਚ ਕੋਈ ਸਕਿੱਲ ਡਿਵੈਲਪ ਕਰੋ। ਜੇ ਤੁਹਾਡੇ ਬੱਚੇ ਕੋਲੇ ਦੋ ਮਹੀਨੇ ਟਾਈਮ ਆ, ਚਾਰ ਮਹੀਨੇ ਟਾਈਮ ਆ, ਉੱਥੇ ਜਾ ਕੇ ਵੀ ਤਾਂ ਆਪਾਂ ਰੈਸਟੋਰੈਂਟਾਂ ਦੇ ਭਾਂਡੇ ਮਾਂਜਣੇ ਹੀ ਆ ਨਾ। ਇੱਥੇ ਕਿਸੇ ਕੈਫੇ ਤੇ ਲੱਗ ਜਾਓ, ਕੋਈ ਕਾਫੀ ਬਣਾਉਣੀ ਸਿੱਖ ਲਓ, ਕਿਸੇ ਰੈਸਟੋਰੈਂਟ ਤੇ ਲੱਗ ਜਾਓ, ਕੋਈ ਆਈਟਮ ਬਣਾਉਣੀ ਸਿੱਖ ਲਓ, ਕੋਈ ਫੂਡ ਬਣਾਉਣਾ ਸਿੱਖ ਲਓ। ਉੱਥੇ ਜਾ ਕੇ ਜਦੋਂ ਇਹ ਬੱਚੇ ਜਾਂਦੇ ਆ ਸਾਡੇ, ਜਿਨ੍ਹਾਂ ਨੂੰ ਕੋਈ ਸਕਿੱਲ ਨਹੀਂ ਹੈਗੀ, ਜਿਹੜੇ ਪਲੱਸ ਟੂ ਦੇ ਵਿੱਚ ਸਿਰਫ ਇਹ ਦੇਖਿਆ ਕਿ ਚੰਗੀਆਂ ਗੱਡੀਆਂ ਹੈਗੀਆਂ ਕੈਨੇਡਾ 'ਚ, ਚੰਗੇ ਮੋਬਾਈਲ ਫੋਨ ਹੈਗੇ ਆ, ਤੁਹਾਨੂੰ ਆਜ਼ਾਦੀ ਮਿਲ ਰਹੀ ਆ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਹੈ ਨਹੀਂ, ਇਹ ਸੋਚ ਕੇ ਜਾਂਦੇ ਆ, ਉਹ ਬੱਚੇ ਕਦੇ ਕਾਮਯਾਬ ਨਹੀਂ ਹੁੰਦੇ। ਔਰ ਜਿਹੜੇ ਬੱਚੇ ਇੱਥੋਂ ਕੋਈ ਸਕਿੱਲ ਲੈ ਕੇ ਜਾਣਗੇ, ਜਿਹੜੇ ਇਹ ਸੋਚਣਗੇ ਵੀ ਸਾਡੇ ਪੇਰੈਂਟਸ ਨੇ ਪੈਸਾ ਕਿੱਥੋਂ ਲੈ ਕੇ ਆਂਦਾ। ਤੁਸੀਂ ਅੱਜ ਕਿਸੇ ਆੜ੍ਹਤੀਏ ਕੋਲੇ ਜਾ ਰਹੇ ਹੋ ਤੇ ਆਪਦੇ ਬੱਚੇ ਨੂੰ ਲੈ ਕੇ ਜਾਓ ਨਾਲ, ਕਿੰਨਾ ਟਾਈਮ ਬਾਹਰ ਬੈਠ ਕੇ ਵੇਟ ਕਰਦੇ ਹੋ ਔਰ ਕਿੰਨੇ ਟਾਈਮ ਵੇਟ ਕਰਨ ਤੋਂ ਬਾਅਦ ਕਿੰਨੇ ਦਿਨਾਂ 'ਚ ਤੁਹਾਨੂੰ ਉਹ ਪੈਸੇ ਦੇਊਗਾ ਜਿਹੜੇ ਤੁਹਾਡੇ ਬੱਚੇ ਤੇ ਖਰਚਣੇ ਆ। ਬੱਚੇ ਨੂੰ ਤਾਂ ਪਤਾ ਹੀ ਨਹੀਂ ਨਾ ਕਿ ਪੈਸਾ ਕਿੱਥੋਂ ਆ ਰਿਹਾ।
ਬਿਲਕੁਲ।
ਜਦੋਂ ਬੱਚੇ ਨੂੰ ਪਤਾ ਹੋਊਗਾ ਵੀ ਸਾਡੇ ਪੇਰੈਂਟਸ ਕਿੱਦਾਂ ਪੈਸਾ ਕਮਾ ਕੇ ਸਾਡੇ ਤੇ ਲਾਉਂਦੇ ਆ, ਤਾਂ ਜ਼ਰੂਰ ਉਹ ਕਾਮਯਾਬ ਹੋਣਗੇ। ਔਰ ਕੰਟਰੀਆਂ ਦੀ ਨੈਗੇਟਿਵਿਟੀ ਇਹ ਹੈਗੀ ਆ ਕਿ ਪੇਰੈਂਟਸ ਵੀ ਇਹ ਨਾ ਸੋਚਣ, ਜੇ ਉਹ ਪੜ੍ਹਨ ਵਾਸਤੇ ਭੇਜ ਰਹੇ ਬੱਚੇ ਨੂੰ, ਕਿ ਉਹ ਸਾਨੂੰ ਜਾਂਦੇ ਹੀ ਪੈਸੇ ਕਮਾ ਕੇ ਭੇਜ ਦੇਵੇ। ਠੀਕ ਆ, ਤੁਸੀਂ ਬੱਚੇ ਨੂੰ ਪੜ੍ਹਨ ਲਈ ਭੇਜ ਰਹੇ ਆ। ਜੇ ਤੁਹਾਡਾ ਬੱਚਾ ਦੋ ਸਾਲ ਜਾਂ ਤਿੰਨ ਸਾਲ ਉੱਥੇ ਪੜ੍ਹ ਲੂਗਾ, ਕੋਈ ਚੰਗੀ ਡਿਪਲੋਮਾ ਡਿਗਰੀ ਲੈ ਲੂਗਾ, ਤਾਂ ਉਹ ਸਾਰੀ ਜ਼ਿੰਦਗੀ ਲਈ ਉਹ ਰੁੱਖ ਬਣ ਜਾਊਗਾ ਜਿਹੜਾ ਤੁਹਾਨੂੰ ਛਾਂ ਦੇਊਗਾ। ਜੇ ਤੁਸੀਂ ਇਹ ਸੋਚੋਗੇ ਵੀ ਤੁਹਾਡਾ ਬੱਚਾ ਤਾਂ ਜੇ ਰੁੱਖ ਬਣਿਆ ਹੀ ਨਹੀਂ, ਤਾਂ ਤੁਸੀਂ ਪਹਿਲਾਂ ਉਹਦੇ ਤੋਂ ਛਾਂ ਭਾਲਦੇ ਹੋ, ਰੁੱਖ ਛਾਂ ਨਹੀਂ ਦੇ ਸਕਦਾ ਔਰ ਬੱਚਾ ਉਹ ਆਪ ਵੀ ਡਿਸਟਰਬ ਹੋਊਗਾ, ਤੁਸੀਂ ਵੀ ਡਿਪਰੈਸ਼ਨ 'ਚ ਜਾਓਗੇ ਔਰ ਲੋਕਾਂ ਕੋਲ ਇਹ ਕਹੋਗੇ ਕੰਟਰੀ ਮਾੜੀ ਹੈ। ਸਕਿੱਲ ਡਿਵੈਲਪ ਕਰਕੇ ਭੇਜੋਗੇ, ਇਹ ਸੋਚ ਕੇ ਭੇਜੋਗੇ ਕਿ ਬੱਚਾ ਸਾਡਾ ਸਟੂਡੈਂਟ ਆ, ਸਟੂਡੈਂਟ ਵੀਜ਼ੇ ਤੇ ਜਾ ਰਿਹਾ, ਤਾਂ ਤੁਸੀਂ ਵੀ ਖੁਸ਼ ਰਹੋਗੇ ਔਰ ਤੁਹਾਡੇ ਬੱਚੇ ਵੀ ਖੁਸ਼ ਰਹਿਣਗੇ।
ਅਗਲੇ ਸਵਾਲ ਤੇ ਆਪਾਂ ਆਉਂਦੇ ਹਾਂ, ਕੈਨੇਡਾ ਦੇ ਕੀ ਹਾਲਾਤ ਹੈ ਜੇ ਆਸਟ੍ਰੇਲੀਆ ਦੀ ਗੱਲ ਕਰ ਲਈਏ, ਇੰਗਲੈਂਡ ਦੇ, ਕਿਉਂਕਿ ਜੰਗ ਦਾ ਦੌਰ ਵੀ ਚੱਲਿਆ ਵਿੱਚੋਂ ਜੇ ਗੱਲ ਹੋਈ ਹੈ, ਕਾਫੀ ਮੰਦੜੇ ਹਾਲ ਹੋ ਗਏ ਉੱਥੇ, ਕਹਿੰਦੇ ਕੰਮ ਕੂਰ ਫਿਰ ਉਹੀ ਹਾਲਾਤ ਹੋ ਗਏ ਆ ਵੀ ਕੰਮ ਨਹੀਂ ਮਿਲ ਰਹੇ। ਇੱਕ ਇਹ ਬੜੀ ਗੱਲ ਚੱਲਦੀ ਹੈ, ਬੇਸ਼ੱਕ ਤੁਸੀਂ ਜਵਾਬ ਦੇਤਾ ਹੈ ਵੀ ਆਪ ਹੀ ਨਹੀਂ ਬੱਚੇ ਕਰਨਾ ਚਾਹੁੰਦੇ ਕੁਝ।
ਦੇਖੋ ਜੀ, ਕਿਸੇ ਮੁਲਕ ਦਾ ਕੋਈ ਮਾੜਾ ਹਾਲ ਨਹੀਂ ਹੈਗਾ।
ਹੂੰ
ਟਾਈਮ ਟੂ ਟਾਈਮ ਰਿਸੈਸ਼ਨ ਜ਼ਰੂਰ ਚੱਲਦਾ ਕਈ ਵਾਰੀ ਮੁਲਕਾਂ ਦੇ ਵਿੱਚ, ਬਟ ਕੈਨੇਡਾ ਵਰਗੀ ਪੀਆਰ ਪਾਲਿਸੀ ਨਾ ਤਾਂ ਕਦੇ ਸੀ, ਨਾ ਕਦੇ ਹੋਣੀ ਆ।
ਹੂੰ ਹੂੰ ਹੂੰ
ਠੀਕ ਹੈ, ਕੈਨੇਡਾ ਤੁਸੀਂ ਦੋ ਸਾਲ ਪੜ੍ਹਦੇ ਹੋ ਜਾਂ ਤਿੰਨ ਸਾਲ ਪੜ੍ਹਦੇ ਹੋ, ਉਸ ਤੋਂ ਬਾਅਦ ਤੁਹਾਨੂੰ ਤਿੰਨ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲ ਜਾਂਦਾ ਔਰ ਉਸ ਤੋਂ ਬਾਅਦ ਤੁਹਾਨੂੰ ਪੀਆਰ ਬੜੀ ਸੌਖੀ ਮਿਲ ਜਾਂਦੀ ਆ।
ਹੂੰ ਹੂੰ ਹੂੰ
ਠੀਕ ਆ, ਗਵਰਨਮੈਂਟ ਦੀ ਸਟੇਬਿਲਿਟੀ ਨਾ ਹੋਣ ਕਰਕੇ ਕੈਨੇਡਾ ਇੱਕ ਸਾਲ ਡਿਸਟਰਬ ਰਿਹਾ ਔਰ ਦੁਬਾਰਾ ਫਿਰ ਕੈਨੇਡਾ ਦੇ ਵੀਜ਼ੇ ਆਉਣ ਲੱਗ ਪਏ ਆ।
ਹੂੰ
ਔਰ ਕੈਨੇਡਾ ਜਿਹੜਾ ਹੈਗਾ ਕਦੇ ਵੀ ਬੰਦ ਨਹੀਂ ਹੋ ਸਕਦਾ ਔਰ ਕੈਨੇਡਾ ਪੰਜਾਬੀ ਖਾਸ ਕਰਕੇ ਜਾਣਾ ਕਦੇ ਨਹੀਂ ਬੰਦ ਹੋ ਸਕਦਾ। ਹੁਣ ਤਾਂ ਸਾਡਾ ਉੱਥੇ ਉੱਥੋਂ ਦੀ ਰਾਜਨੀਤੀ ਦੇ ਵਿੱਚ ਵੀ ਐਡਾ ਜ਼ਿਆਦਾ ਹੋਲਡ ਸਟਰੋਂਗ ਹੋ ਗਿਆ ਕਿ ਸਾਡੇ ਜਿਹੜੇ ਪੰਜਾਬੀ ਆ ਔਰ ਸਾਡੇ ਹੀ ਏਰੀਏ ਦੇ ਬਹੁਤ ਸਾਰੇ ਲੋਕ ਉਹਨਾਂ ਕੁਰਸੀਆਂ ਤੇ ਬੈਠਦੇ ਜਿੱਥੇ ਫੈਸਲੇ ਹੁੰਦੇ ਆ ਕਿ ਕਿਹੜੇ ਆਉਣ ਵਾਲੇ ਕਾਨੂੰਨ ਹੋਣਗੇ।
ਹੂੰ ਹੂੰ
ਠੀਕ ਹੈ, ਔਰ ਆਸਟ੍ਰੇਲੀਆ ਜਿਹੜਾ ਹੈਗਾ, ਆਸਟ੍ਰੇਲੀਆ ਵੀ ਬਹੁਤ ਵਧੀਆ। ਯੂਕੇ ਜੇ ਤੁਸੀਂ ਜਾ ਕੇ ਪੜ੍ਹਦੇ ਹੋ, ਦੇਖੋ ਯੂਕੇ ਇੱਕ ਲੋਕਾਂ ਨੇ ਇੰਨਾ ਕੁ ਬਦਨਾਮ ਕੀਤਾ ਕਿ ਪਲੱਸ ਟੂ ਵਾਲੇ ਬੱਚਿਆਂ ਨੇ ਉੱਥੇ ਜਾ ਕੇ ਅੱਸੀ ਪਰਸੈਂਟ ਨੇ ਸਟੱਡੀ ਛੱਡਤੀ ਮਿਡਲ ਕਲਾਸ ਫੈਮਿਲੀ ਨੇ, ਕਿਉਂਕਿ ਫੈਮਿਲੀ ਦਾ ਪ੍ਰੈਸ਼ਰ ਹੁੰਦਾ, ਬੱਚਿਆਂ ਕੋਲ ਉਨੀ ਕਮਾਈ ਨਹੀਂ ਹੁੰਦੀ, ਫੀਸਾਂ ਨਹੀਂ ਕੱਢ ਪਾਉਂਦੇ, ਉਹ ਛੱਡਤੀ।
ਹੂੰ
ਬਟ ਯੂਕੇ ਜਿਹੜੀ ਬ੍ਰਿਟਿਸ਼ ਦੀ ਐਜੂਕੇਸ਼ਨ ਆ ਉਹ ਨੰਬਰ ਵਨ ਆ ਔਰ ਜਿੰਨੇ ਜਿਹੜੇ ਚੰਗੇ ਵਕੀਲ ਹੈਗੇ, ਜਿੰਨੇ ਚੰਗੇ ਡਾਕਟਰ ਹੈਗੇ ਆ ਔਰ ਜਿੰਨੇ ਚੰਗੇ ਪੋਲੀਟੀਸ਼ੀਅਨ, ਉਹਨਾਂ ਦੇ ਬੱਚੇ ਯੂਕੇ 'ਚ ਪੜ੍ਹ ਰਹੇ ਆ।
ਫਿਰ ਉਹੀ ਗੱਲ ਕਹਿਣਾ ਕਿ ਤੁਸੀਂ ਬੱਚੇ ਨੂੰ ਪੜ੍ਹਨ ਲਈ ਭੇਜ ਰਹੇ ਹੋ, ਕੰਮ ਦਾ ਜਿਹੜਾ ਹੈਗਾ ਉਹ ਦੂਜੇ ਨੰਬਰ ਤੇ ਆਪਸ਼ਨ। ਔਰ ਪੇਰੈਂਟਸ ਜਿਹੜੇ ਹੈਗੇ ਬੱਚਿਆਂ ਨੂੰ ਪੜ੍ਹਾਈ ਨੂੰ ਦੂਜੇ ਨੰਬਰ ਤੇ ਰੱਖਦੇ ਆ ਔਰ ਕੰਮ ਨੂੰ ਪਹਿਲੇ ਨੰਬਰ ਤੇ ਰੱਖਦੇ। ਜਦੋਂ ਤੁਸੀਂ ਇਹ ਚੀਜ਼ ਲੈ ਕੇ ਚੱਲੋਗੇ ਤਾਂ ਤੁਹਾਡਾ ਨੁਕਸਾਨ ਹੀ ਆ। ਦੂਸਰੀ ਜਿਹੜੀ ਇਸ ਤੋਂ ਪਹਿਲਾਂ ਮੈਂ ਜਵਾਬ ਦੇ ਚੁੱਕਾ, ਸਕਿੱਲ ਡਿਵੈਲਪਮੈਂਟ।
ਹੂੰ
ਜੇ ਤੁਸੀਂ ਆਪਣੇ ਬੱਚੇ 'ਚ ਸਕਿੱਲ ਡਿਵੈਲਪਮੈਂਟ ਨਹੀਂ ਕਰਦੇ ਤਾਂ ਤੁਸੀਂ ਉਹ ਆਪਣੇ ਬੱਚੇ ਨੂੰ ਨਾ ਭੇਜੋ। ਜੇ ਤੁਹਾਡੇ ਬੱਚੇ ਦੇ ਵਿੱਚ ਕੋਈ ਸਕਿੱਲ ਹੈਗੀ ਆ, ਤੁਹਾਡਾ ਬੱਚਾ ਟਾਈਮ ਨਾਲ ਉੱਠ ਉੱਠ ਸਕਦਾ, ਟਾਈਮ ਨਾਲ ਖਾ ਸਕਦਾ, ਟਾਈਮ ਨਾਲ ਕਿਸੇ ਜੌਬ ਤੇ ਜਾ ਸਕਦਾ ਔਰ ਉਹਦੇ 'ਚ ਕੋਈ ਹੱਥਾਂ 'ਚ ਹੁਨਰ ਹੈਗਾ, ਤਾਂ ਉਹ ਕਿਤੇ ਵੀ ਫੇਲ ਨਹੀਂ ਹੋਊਗਾ, ਚਾਹੇ ਉਹ ਇੰਡੀਆ ਚਾਹੇ ਉਹ ਵਿਦੇਸ਼ ਆ, ਹਰ ਜਗ੍ਹਾ ਤੇ ਉਹ ਬੱਚਾ ਜਿਹੜਾ ਹੈਗਾ ਆਪਣੀ ਲਾਈਫ ਨੂੰ ਸੈੱਟ ਕਰ ਲੂਗਾ।
ਭੁੱਲਰ ਸਾਹਿਬ, ਇੱਕ ਮੈਂ ਇਹ ਵੀ ਦੇਖਿਆ, faridkot ਦੀ ਗੱਲ ਕਰ ਲਈਏ ਜਾਂ ਪੰਜਾਬ ਦੀ ਗੱਲ ਕਰ ਲਈਏ, ਪੁਰਾਣੇ ਜੋ ਇਮੀਗ੍ਰੇਸ਼ਨ ਸੈਂਟਰ ਦੇ ਨਾਲ ਸੰਬੰਧਿਤ ਸੀਗੇ ਜਾਂ ਸਲਾਹਕਾਰ ਸੀਗੇ, ਕੁਝ ਵੀ ਕਰ ਲਓ, ਫੋਟੋਆਂ ਉਹੀ ਦੋ ਹਜ਼ਾਰ ਬਾਈ ਵਾਲੀਆਂ ਬੱਚਿਆਂ ਦੀਆਂ ਲਾ ਲਾ ਕੇ ਹਜੇ ਵੀ ਪ੍ਰਭਾਵਿਤ ਕਰ ਰਹੇ ਆ ਉਹੀ ਸੈਂਟਰਾਂ ਵਾਲੇ, ਜੋ ਮਤਲਬ ਹੁਣ ਕਈ ਸੈਂਟਰ ਬੰਦ ਵੀ ਹੋ ਚੁੱਕੇ ਆ, ਫਿਰ ਵੀ ਫਲੈਕਸਾਂ ਤੇ ਉਹਨਾਂ ਦੀਆਂ ਫੋਟੋਆਂ ਚੱਲ ਰਹੀਆਂ, ਬੱਚਿਆਂ ਨੂੰ ਉਵੇਂ ਹੀ ਲਾ ਲਾ ਕੇ ਦਿਖਾ ਰਹੇ ਆ, ਉਹੀ ਪ੍ਰਭਾਵਿਤ ਕਰ ਰਹੇ। ਕਿਵੇਂ ਦੇਖਦੇ ਹੋ?
ਦੇਖੋ, ਐਵੇਂ ਹੈਗਾ ਕਿ ਇਹ ਵੀ ਇੱਕ ਸਕਿੱਲ ਆ, ਜਿਵੇਂ ਆਪਾਂ ਸਕਿੱਲ ਤੇ ਹੀ ਅੱਜ ਗੱਲ ਕਰ ਰਹੇ ਹਾਂ, ਇਹ ਵੀ ਇੱਕ ਸਕਿੱਲ ਆ ਕਿ ਤੁਸੀਂ ਕਿਸੇ ਵੀ ਬੰਦੇ ਦੇ, ਦੇਖੋ ਮੈਂ ਇਹ ਨਹੀਂ ਕਹਿੰਦਾ, ਸਾਡੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬਹੁਤ ਹੀ ਰੈਪੂਟੇਸ਼ਨ ਵਾਲੇ ਬੰਦੇ ਆ ਜਿਨ੍ਹਾਂ ਕੋਲੇ ਲੋਕ ਚੰਡੀਗੜ੍ਹ ਤੋਂ, ਜਲੰਧਰ ਤੋਂ ਵੀ ਫਾਈਲਾਂ ਲਵਾਉਂਦੇ ਆ।
ਹੂੰ ਇਸ ਗੱਲ ਹੈ। ਹੂੰ ਹੂੰ ਆਉਂਦੇ ਆ, ਬਿਲਕੁਲ ਜੀ।
ਠੀਕ ਆ, ਅਸੀਂ ਕਈ ਵਾਰੀ ਮਿਲਦੇ ਆ ਔਰ ਉਹ ਸਾਡੇ ਹੀ ਏਰੀਏ ਦਾ ਗਿਆ ਹੋਇਆ ਕਲਾਇੰਟ ਦੀ ਫਾਈਲ faridkot ਆ ਜਾਂਦੀ ਹੈ।
ਹੂੰ
faridkot ਦੇ ਵਿੱਚ ਬੜੇ ਚੰਗੇ ਲੋਕ ਕੰਮ ਕਰਦੇ ਔਰ ਬੜੇ ਇਮਾਨਦਾਰ ਆ ਔਰ ਉਹ ਰੱਜ ਵੀ ਚੁੱਕੇ ਆ।
ਹੂੰ ਹੂੰ
ਅਸਲ ਦੇ ਵਿੱਚ ਉਹ ਰੱਜ ਚੁੱਕੇ ਆ ਕੰਮ ਕਰਕੇ, ਪੈਸਾ ਕਮਾ ਕੇ ਇਸ ਇੰਡਸਟਰੀ ਤੋਂ। ਉਹਨਾਂ ਨੇ ਅਦਰ ਕਈ ਬਿਜ਼ਨਸ ਸ਼ੁਰੂ ਕਰ ਲਏ, ਉਹਨਾਂ ਨੇ ਬੜੀਆਂ ਲਾਈਨਾਂ ਨਾਲ ਨਾਲ ਸ਼ੁਰੂ ਕਰ ਲਈਆਂ। ਬਟ ਇਹ ਇੱਕ ਸਕਿੱਲ ਆ ਕਿ ਤੁਸੀਂ ਕਿਸੇ ਦੀ ਐਡਵਰਟਾਈਜ਼ਮੈਂਟ ਜਦੋਂ ਦੇਖਦੇ ਹੋ, ਉਹਦੇ ਪੇਜ ਤੇ ਜਾ ਕੇ ਜਦੋਂ ਦੇਖਦੇ ਹੋ ਰਿਜ਼ਲਟ, ਤੇ ਰਿਜ਼ਲਟ ਦੇ ਨਾਲ ਡੇਟ ਵੀ ਹੁੰਦੀ ਆ।
ਹੂੰ ਹੂੰ
ਜਦੋਂ ਤੁਸੀਂ ਡੇਟ ਚੈੱਕ ਕਰੋਗੇ ਵੀ ਇਹ ਰਿਜ਼ਲਟ ਕਦੋਂ ਦਾ ਹੈਗਾ, ਉਹ ਤੁਹਾਡੀ ਜਿਹੜੀ ਸਕਿੱਲ ਆ ਉੱਥੇ ਕੰਮ ਆ ਜਾਊਗੀ।
ਹੂੰ
ਤਾਂ ਤੁਸੀਂ ਉਹ ਜਿਹੜੀ ਚੀਜ਼ ਆ ਉੱਥੋਂ ਵੈਰੀਫਾਈ ਕਰ ਸਕਦੇ ਵੀ ਰਿਜ਼ਲਟ ਨਵਾਂ ਜਾਂ ਰਿਜ਼ਲਟ ਪੁਰਾਣਾ।
ਹੂੰ ਜਾਂ ਪੁਰਾਣਾ। ਪੀਟੀ ਤੇ ਆਈਲੈਟਸ ਦੀ ਜੇ ਗੱਲ ਕਰੀਏ, ਕਿਹੜੇ ਕੋਰਸਾਂ 'ਚ ਬੱਚੇ ਆ ਰਹੇ ਆ? ਆ ਰਹੇ ਆ ਬੱਚੇ ਪ੍ਰੋਪਰ? ਹੁਣ ਵਿਦੇਸ਼ ਦੀਆਂ ਫਾਈਲਾਂ ਲੱਗ ਰਹੀਆਂ ਕੋਈ? ਹੁਣ ਹੁਣ ਤਾਂ ਡਰ ਡੁਰ ਜਿਹਾ ਨਹੀਂ ਰਿਹਾ ਹੋ ਜਿਹਾ?
ਇਮੀਗ੍ਰੇਸ਼ਨ ਇੰਡਸਟਰੀ ਨੂੰ ਇੱਕ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਸੀ ਨਾ, ਉਹਦਾ ਫਾਇਦਾ ਹੋ ਗਿਆ।
ਅੱਛਾ।
ਠੀਕ ਹੈ, ਕੱਲਾ ਕੱਲਾ ਜਵਾਕ ਆ ਲੋਕਾਂ ਦਾ, ਤੇ ਜਿਹੜੇ ਲੋਕ ਹਾਂ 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 ਲੋਕਾਂ ਦੇ ਵਿੱਚ ਇੱਕ ਇਹ ਮੈਂਟੈਲਿਟੀ ਹੁਣ ਦੁਬਾਰਾ ਫਿਰ ਬਣ ਗਈ ਹੈ।
ਹੂੰ ਦੱਬਣ ਲੱਗ ਗਏ ਬਾਹਰ ਨੂੰ ਭੇਜ ਕੇ
ਇਹ ਸਾਡੇ ਦੇਖੋ, ਅਸੀਂ ਸਾਡੇ ਵੀ ਬੱਚੇ, ਅਸੀਂ ਇਹ ਨਹੀਂ ਚਾਹੁੰਦੇ ਵੀ ਸਾਰੀ ਦੁਨੀਆ ਬਾਹਰ ਚਲੀ ਜਾਵੇ, ਬਟ ਸਾਡਾ ਕਿਤੇ ਨਾ ਕਿਤੇ ਰੁਜ਼ਗਾਰ ਵੀ ਹੈ ਔਰ ਬਿਜ਼ਨਸ ਵੀ ਹੈ, ਅਸੀਂ ਇਹਦੇ ਨਾਲ ਜੁੜੇ ਹੋਏ ਆ ਔਰ ਸਾਨੂੰ ਇਹਦੀ ਕਦਰ ਵੀ ਹੈ ਔਰ ਸਾਨੂੰ ਇਹਦੀ ਵੈਲਿਊ ਵੀ ਪਤਾ।
ਵੀ ਚੱਕ ਲਈਏ ਬਾਹਰ ਨੂੰ, ਹਨਾ। ਹੂੰ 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 ਹੂੰ
ਜਦੋਂ ਤੋਂ ਇਹ ਹਾਲਾਤ ਬਣੇ ਆ, ਐਡਮਿਸ਼ਨਸ ਵੱਧ ਗਈਆਂ ਪੀਟੀ ਆਈਲੈਟਸ ਦੇ ਵਿੱਚ।
ਹੂੰ
ਪਹਿਲਾਂ ਤਾਂ ਹੈ ਹੀ ਸੀ ਬੱਚੇ, ਬਟ ਜਦੋਂ ਤੋਂ ਇਹ ਹਾਲਾਤ ਚੱਲੇ ਆ, ਜਦੋਂ ਕੱਲਾ ਕੱਲਾ ਬੱਚਾ ਹੁੰਦਾ, ਜਦੋਂ ਹਾਲਾਤ ਸੁਣਦੇ ਆ ਨਾ ਕਿ ਪਰਮਾਣੂ ਬੰਬ ਚੱਲ ਸਕਦੇ ਆ ਜਾਂ ਲੜਾਈ ਕਿਸੇ ਵੀ ਤਰੀਕੇ ਨਾਲ ਵੱਧ ਸਕਦੀ ਆ, ਇਹ ਨੈਗੇਟਿਵ ਨਿਊਜ਼ ਨੇ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਇੰਡਸਟਰੀ ਨੂੰ ਦੁਬਾਰਾ ਫਿਰ ਪੋਜ਼ਿਟਿਵ ਕਰਤਾ ਔਰ ਬਹੁਤ ਪੈਰਾਂ ਸਿਰ ਕਰਤਾ ਕਿ ਹੁਣ ਲੋਕ ਇਹ ਸੋਚਦੇ ਆ ਵੀ ਇੱਕ ਇੱਕ ਦੋ ਦੋ ਜਵਾਕ ਆ, ਉਹਨਾਂ ਚੋਂ ਘੱਟੋ ਘੱਟ ਇੱਕ ਨੂੰ ਤਾਂ ਬਾਹਰ ਭੇਜ ਦਈਏ।
ਹੂੰ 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 ਪੈਰਾਂ ਸਿਰ ਕਰਤਾ ਪੰਜਾਬੀ ਚ, ਹਨਾ? ਬਿਲਕੁਲ।
ਔਰ ਲੋਕ ਅਵੇਅਰ ਵੀ ਹੋ ਗਏ ਆ ਕਿ ਹੁਣ ਲੋਕ ਉਸ ਸਿਸਟਮ ਨਾਲ ਨਹੀਂ ਭੇਜਦੇ, ਹੁਣ ਲੋਕ ਸਮਝਦਾਰੀ ਨਾਲ ਭੇਜਣਗੇ ਔਰ ਚੰਗੇ ਬੰਦੇ ਤੋਂ ਭੇਜਣਗੇ। ਔਰ ਲੋਕ ਜਾ ਕੇ, ਮੈਂ ਇਹ ਆਸ ਕਰਦਾ ਕਿ ਕੁਐਸਚਨ ਕਰਨਗੇ ਇਮੀਗ੍ਰੇਸ਼ਨ ਵਾਲਿਆਂ ਨੂੰ ਵੀ ਕਿਹੜਾ ਕੋਰਸ ਦੇ ਰਹੇ ਹੋ, ਕਿਹੜੀ ਯੂਨੀਵਰਸਿਟੀ ਦੇ ਰਹੇ ਹੋ, ਪੈਕੇਜ ਕਿੰਨੇ ਦਾ ਦੇ ਰਹੇ ਹੋ, ਜੇ ਅਸੀਂ ਆਪ ਕਰਦੇ ਕਿੰਨੇ ਪੈਸੇ ਲੱਗਣਗੇ। ਔਰ ਮੈਨੂੰ ਇੱਕ ਲੋਕਾਂ ਨਾਲ ਇੱਕ ਗਿਲਾ ਹਮੇਸ਼ਾ ਰਹਿੰਦਾ ਕਿ ਜਦੋਂ ਮੈਂ ਇਹ ਬਿਜ਼ਨਸ ਸ਼ੁਰੂ ਕੀਤਾ ਸੀ ਨਾ, ਸਿਰਫ ਮੈਂ ਅਵੇਅਰਨੈਸ ਵਾਲੀਆਂ ਵੀਡੀਓ ਪਾਉਂਦਾ ਸੀਗਾ, ਠੀਕ ਹੈ, ਇਨਫੋਰਮੇਸ਼ਨ ਦਿੰਦਾ ਸੀ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਬਾਹਰ ਜਾਣ ਵਾਸਤੇ।
ਬਿਲਕੁਲ।
ਉਹ ਲੋਕ ਸੁਣਦੇ ਨਹੀਂ। ਕਿਤੇ ਨਾ ਕਿਤੇ ਜਿਹੜੇ ਤੁਹਾਡੇ ਡਾਕੂਮੈਂਟ ਤੇ ਪੰਜ ਦਸ ਹਜ਼ਾਰ ਰੁਪਈਆ ਲੱਗਣਾ ਹੁੰਦਾ ਨਾ, ਉਹ ਤੁਸੀਂ ਆਪ ਜਾ ਕੇ ਕਿਸੇ ਚੰਗੇ ਆਪਣੇ ਸੀਏ ਤੋਂ ਬਣਵਾ ਲਓਗੇ ਤਾਂ ਬਹੁਤ ਘੱਟ ਪੈਸਿਆਂ 'ਚ ਬਣ ਜਾਣਗੇ। ਬਟ ਲੋਕ ਅਜੇ ਇਹ ਸੋਚਦੇ ਆ ਵੀ ਤੁਸੀਂ ਆਈਟੀਆਰ ਵੀ ਆਪ ਹੀ ਭਰ ਦਿਓ, ਪ੍ਰਾਪਰਟੀ ਵੈਲਿਊਏਸ਼ਨ ਵੀ ਆਪ ਹੀ ਬਣਾ ਦਿਓ, ਤੇ ਉਹਦੇ 'ਚ ਕਿਤੇ ਨਾ ਕਿਤੇ ਠੱਗੀ ਖਾਂਦੇ ਆ। ਮੈਂ ਇਹ ਲੋਕਾਂ ਨੂੰ ਕਹਿੰਦਾ, ਅਵੇਅਰ ਹੋ ਜਾਓ, ਸਿਆਣੇ ਹੋ ਜਾਓ। ਆਨਲਾਈਨ ਬਹੁਤ ਕੁਝ ਪਿਆ, ਤੁਹਾਡੇ ਵਰਗੇ ਲੋਕ ਬਹੁਤ ਅਵੇਅਰ ਕਰਦੇ ਲੋਕਾਂ ਨੂੰ, ਅਲੱਗ-ਅਲੱਗ ਚੰਗੇ ਬੰਦਿਆਂ ਕੋਲੇ ਜਾ ਕੇ ਵੀਡੀਓ ਬਣਾਉਂਦੇ ਆ, ਆਪਦੇ ਚੈਨਲਾਂ ਤੇ ਪੋਸਟ ਕਰਦੇ। ਉਹ ਕਿਤੇ ਨਾ ਕਿਤੇ ਲੋਕ ਸੁਣਨਾ ਨਹੀਂ ਚਾਹੁੰਦੇ ਚੰਗੀਆਂ ਚੀਜ਼ਾਂ, ਔਰ ਲੋਕ ਚਾਹੁੰਦੇ ਸਾਰਾ ਕੰਮ ਪੈਸੇ ਨਾਲ ਹੋ ਜੇ। ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਕੰਮ ਪੈਸੇ ਨਾਲ ਨਹੀਂ ਹੋਊਗਾ। ਜੇ ਤੁਸੀਂ ਅਵੇਅਰ ਹੋਵੋਗੇ ਤਾਂ ਬਚ ਜਾਓਗੇ, ਜੇ ਤੁਸੀਂ ਨਹੀਂ ਅਵੇਅਰ ਹੋਵੋਗੇ ਤੇ ਆਪਦਾ ਪੈਸਾ ਵੀ ਵੇਸਟ ਕਰੋਗੇ, ਸਮਾਂ ਵੀ ਵੇਸਟ ਕਰੋਗੇ, ਬੱਚੇ ਦਾ ਫਿਊਚਰ ਵੀ ਖਰਾਬ ਕਰ ਲਓਗੇ।
ਬਹੁਤ ਬਹੁਤ ਸ਼ੁਕਰੀਆ ਭੁੱਲਰ ਸਾਹਿਬ। ਇਹ ਸੀ ਸਿਮਰਨਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਅੱਜ ਫੇਰ ਜੋ ਵਿਦੇਸ਼ ਜਾਣਾ ਚਾਹੁੰਦੇ ਬੱਚੇ, ਉਹਨਾਂ ਨੂੰ ਲੈ ਕੇ ਖੁੱਲ੍ਹ ਕੇ ਹਰੇਕ ਸਵਾਲ ਦਾ ਜਵਾਬ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ। ਜੇ ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਪੰਜਾਬੀਓ।